ਆਜੋ ਜੀ, ਅੱਜ ਕਰਦੇ ਹਾਂ ਗੈਸ ਵਾਲੇ ਗੀਜ਼ਰ ਦੀ ਸਰਵਿਸ। ਸੋ ਉੱਪਰਲੇ ਬਾਡੀ ਦੇ ਟੋਟਲ ਨਟ ਖੋਲ੍ਹਣ ਤੋਂ ਬਾਅਦ ਚੋਂ ਆਹ ਇੰਡੀਕੇਟਰ ਲੱਗਿਆ ਹੁੰਦਾ, ਇਹਨੂੰ ਮਾੜਾ ਜਿਹਾ ਫੜ ਕੇ ਬੈਕ ਖਿੱਚ ਦਿਓ ਤਾਂ ਇਹ ਬਾਹਰ ਆ ਜਾਂਦਾ। ਇਹ ਵਾਲੀ ਜਦੋਂ ਸਵਿੱਚ ਲੱਗੀ ਹੁੰਦੀ ਆ, ਉਹਦੀਆਂ ਵੀ ਤਾਰਾਂ ਜੈਕ ਲੱਗੇ ਹੁੰਦੇ ਆ, ਉਹਨਾਂ ਨੂੰ ਕੱਢ ਕੇ ਉੱਪਰਲਾ ਅਲੱਗ ਹੋ ਕੇ ਪਾਰਟਸ, ਅਤੇ ਇਹ ਵਾਲਾ ਜਿਹੜਾ ਆ ਗਿਆ ਹੁਣ ਅਸੈਂਬਲੀ ਆ ਗਈ ਪੂਰੀ ਗੈਸ ਗੀਜ਼ਰ ਦੀ। ਅਤੇ ਬੈਟਰੀ ਵਾਲੀ ਡੱਬੀ ਦੀਆਂ ਤਾਰਾਂ ਲਾਹ ਕੇ ਹਲਕਾ ਜਿਹਾ ਪੇਚਕਸ ਨਾਲ ਪੁਸ਼ ਕਰਨ ਤੋਂ ਬਾਅਦ ਦੋਨੇ ਤਾਰਾਂ ਲਾਹ ਕੇ ਅਤੇ ਇਹ ਵੀ ਡੱਬੀ ਮਤਲਬ ਸਾਰੀ ਜਿੰਨਾ ਇਲੈਕਟ੍ਰਿਕ ਪਾਰਟਸ ਆ ਸਾਰਾ ਖੋਲ੍ਹ ਕੇ ਖੋਲ੍ਹ ਲਿਆ। ਇਲੈਕਟ੍ਰਿਕ ਪਾਰਟਸ ਖੋਲ੍ਹਣ ਤੋਂ ਬਾਅਦ ਚੋਂ ਆਰਥ ਲੱਗਿਆ ਹੁੰਦਾ ਵਾ, ਇਹ ਜ਼ਰੂਰ ਖੋਲ੍ਹਣਾ। ਕਈ ਵਾਰੀ ਇਹ ਨਾ ਭੁੱਲ ਜਾਂਦਾ ਬੰਦਾ, ਉਹ ਤਾਰ ਟੁੱਟ ਜਾਂਦੀ ਹੈਗੀ, ਮੁੜ ਕੇ ਥਿੰਬਲ ਲੱਗੀ ਹੁੰਦੀ ਹੈ।
ਕੰਮ ਕਰਦੇ ਸਮੇਂ ਹਮੇਸ਼ਾ ਸਾਵਧਾਨੀ ਵਰਤੋ, ਕਿਉਂਕਿ ਗੈਸ ਗੀਜ਼ਰ ਰਿਪੇਅਰ ਕਰਦਿਆਂ ਕਦੇ ਵੀ ਅਣਗਹਿਲੀ ਨਾ ਕਰੋ।
ਇਹ ਜਿੰਨਾ ਇਲੈਕਟ੍ਰਿਕ ਪਾਰਟ ਆ ਟੋਟਲ ਖੋਲ੍ਹਣ ਵਾਸਤੇ ਨਾ, ਇਹਦੇ ਨਾ ਦੋ ਨਟ ਹੁੰਦੇ ਆ, ਦੋਨੇ ਖੋਲ੍ਹ ਦੋਗੇ ਤਾਂ ਜਿਹੜੀ ਇਲੈਕਟ੍ਰਿਕ ਡੱਬੀ ਹੈਗੀ, ਪਾਰਟਸ ਲੱਗਿਆ ਹੋਇਆ ਵਾ ਜਿਹੜਾ ਇਹਨੂੰ ਇਗਨਾਈਟ ਕਰਦਾ ਵਾ, ਚਲਾਉਂਦਾ ਅੱਗ, ਉਹ ਇੱਥੋਂ ਸਾਰਾ ਖੁੱਲ੍ਹ ਕੇ ਅਲੱਗ ਹੋ ਜਾਊਗਾ। ਜਦੋਂ ਆਪਾਂ ਕਿਤੇ ਇਹਨੂੰ ਧੋਨੇ ਵਗੈਰਾ ਵਾ ਨਾ ਤੇ ਪਾਣੀ ਨਹੀਂ ਪੈਂਦਾ। ਖੁੱਲ੍ਹ ਗਈ। ਆਹ ਲਓ, ਗੈਸ ਸਟਾਪਰ ਤੋਂ ਜੈਕ ਕੱਢ ਕੇ ਉਹਨੂੰ ਸਾਈਡ 'ਤੇ ਲਾ ਕੇ ਰੱਖ ਦਿਓ। ਅਤੇ ਆਹ ਵਾਲੀ ਗੈਸ ਡੱਬੀ ਖੋਲ੍ਹਣ ਤੋਂ ਬਾਅਦ 'ਚੋਂ ਆਹ ਦੋ ਨਟ ਹੁੰਦੇ ਇਹਨੂੰ ਵੀ, ਦੋਨੇ ਨਟ ਖੋਲ੍ਹੇ। ਲਓ, ਦੂਜਾ ਨਟ ਵੀ ਖੋਲ੍ਹਣ ਤੋਂ ਬਾਅਦ 'ਚੋਂ ਇਹ ਬਾਹਰ ਕੱਢ ਲਿਆਂਦੀ ਡੱਬੀ, ਬਾਹਰ ਕੱਢ ਕੇ ਇਹਨੂੰ ਵੀ ਸਾਈਡ 'ਤੇ ਰੱਖਤਾ। ਠੀਕ ਹੈ ਜੀ। ਅਤੇ ਇਹਨਾਂ ਜਿੰਨੇ ਆ ਚਾਰ ਨਟ ਲੱਗੇ ਹੁੰਦੇ ਆ ਅਸੈਂਬਲੀ ਦੇ ਅਤੇ ਗੈਸ ਵਾਲੀ ਜਿਹੜੀ ਬਰਨਰ ਆ ਉਹਨਾਂ ਦੇ ਵਿੱਚ, ਆਹ ਵਾਲਾ ਅਸੈਂਬਲੀ ਦਾ ਇੱਕ ਨਟ ਲੱਗਿਆ ਹੁੰਦਾ ਵਾ, ਇਹਨੂੰ ਖੋਲ੍ਹ ਲਓ। ਲਓ, ਅਲੱਗ ਹੋ ਗਿਆ। ਆਹ ਹੁਣ ਚਾਰ ਨਟ ਆ ਜਿਹੜੇ ਨਾ, ਇਹ ਹੈਗੇ ਆ ਆਪਣੇ ਬਰਨਰਾਂ ਦੇ, ਚਾਰੇ ਨਟ ਬਰਨਰਾਂ ਦੇ ਟੋਟਲ ਦੋ ਇੱਧਰ ਹੁੰਦੇ ਆ, ਦੋ ਦੂਜੀ ਸਾਈਡ 'ਤੇ ਆ ਗਏ, ਇੱਧਰਲੀ ਸਾਈਡ। ਇਹਦੇ ਵਿੱਚ ਕੀ ਹੈ ਵੀ ਜਦੋਂ ਇਹ ਜੇਕਰ ਆਪਣਾ ਜਿਹੜਾ ਗੀਜ਼ਰ ਆ ਕਾਲਾ ਧੂੰਆਂ ਮਾਰਦਾ ਵਾ ਜਾਂ ਪਾਣੀ ਬਹੁਤ ਜ਼ਿਆਦਾ ਘੱਟ ਆਉਂਦਾ ਵਾ, ਅਤੇ ਇਹ ਉਹਦੇ ਵਾਸਤੇ ਹੁੰਦਾ ਵਾ, ਸਰਵਿਸ ਕਰਨੀ ਹੈਗੀ। ਮੈਂ ਸਮਝ ਕੇ ਚੱਲੋ ਵੀ ਆਪਾਂ ਹੁਣ ਸਰਵਿਸ ਹੋਣ ਲੱਗੀ ਆ। ਇਹ ਵਾਲਾ ਖੋਲ੍ਹਣ ਤੋਂ ਬਾਅਦ 'ਚੋਂ ਇਹਦੇ ਨਾਲ ਜਿਹੜੇ ਬਰਨਰ ਆ, ਬਰਨਰਾਂ ਨੂੰ ਖੋ ਖੋਲ੍ਹ ਲਓ। ਆਹ ਦੋ ਨਟ ਬਰਨਰਾਂ ਦੇ ਸਿਰਫ ਲੱਗੇ ਹੁੰਦੇ ਆ, ਇਹ ਉੱਪਰਲੀ ਸਾਈਡ ਜਿਹੜੇ ਆ ਬਿਲਕੁਲ ਟੋਪ 'ਤੇ। ਆਹ ਦੇਖੋ, ਆਹ ਦੋ ਨਟ ਖੋਲ੍ਹਣ ਤੋਂ ਬਾਅਦ 'ਚੋਂ ਉੱਪਰਲੇ ਦੋ ਨਟ ਖੋਲ੍ਹ ਕੇ, ਹਾਂ, ਇਹਨੂੰ ਬਾਅਦ 'ਚੋਂ ਥੱਲੇ ਥੋੜ੍ਹੀ ਜਿਹੀ ਨਾ ਪੱਤੀ ਮੋੜੀ ਹੁੰਦੀ ਇਹਨਾਂ ਦੀ, ਇਹਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਸਿੱਧੀ ਕਰਨ ਤੋਂ ਬਾਅਦ 'ਚੋਂ ਖਿੱਚੋਗੇ ਤਾਂ ਬਾਹਰ ਨਿਕਲ ਆਊ। ਜੇਕਰ ਨਹੀਂ ਵੀ ਨਿਕਲਦਾ ਤਾਂ ਮਾੜਾ ਮੋਟਾ ਹਲਕੀ ਮੋਟੀ ਹਥੌੜੀ ਨਾਲ ਸੱਟ ਲਾ ਲਓ, ਉਹਦੇ ਨਾਲ ਵੀ ਨਿਕਲ ਆਊਗਾ। ਵੈਸੇ ਤਾਂ ਇਹ ਐਂ ਮਾੜਾ ਜਿਹਾ ਖਿੱਚਣ ਨਾਲ ਹੀ ਨਿਕਲ ਆਉਂਦਾ ਹੁੰਦਾ। ਹਾਂ, ਤਾਂ ਮਾੜੀ ਜਿਹੀ ਸੱਟ ਲਾਈ, ਉਹ ਲਓ ਬਾਹਰ ਆ ਗਿਆ। ਚੰਗੀ ਤਰ੍ਹਾਂ ਇਹ ਵੀ ਸਾਈਡ 'ਤੇ ਰੱਖ ਕੇ ਉਹ ਤੋਂ ਬਾਅਦ 'ਚੋਂ ਕੀ ਆ, ਦੋਨੇ ਚੀਜ਼ਾਂ ਅਲੱਗ ਅਲੱਗ ਹੋ ਗਈਆਂ। ਹੁਣ ਇਹਨਾਂ ਦੇ ਤੇਜ਼ਾਬ ਦੇ ਨਾਲ ਚੰਗੀ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਟੋਟਲ ਆਪਾਂ ਸਾਫ਼ ਕਰਾਂਗੇ ਅੱਗੇ। ਅਤੇ ਉਹਨੂੰ ਜਦੋਂ ਸਾਫ਼ ਕਰਾਂਗੇ ਤਾਂ ਜਿਹੜਾ ਗੈਸ ਵਾਲਾ ਗੀਜ਼ਰ ਕੋਈ ਵੀ ਐਨੀਥਿੰਗ, ਉਹ ਤੁਹਾਡਾ ਕਾਲਾ ਧੂੰਆਂ ਮਾਰਨੋਂ ਜਾਂ ਪਾਣੀ ਦੀ ਪ੍ਰੋਬਲਮ ਆ, ਕਈ ਪਾਣੀ ਬਹੁਤ ਜ਼ਿਆਦਾ ਘਟਾ ਦਿੰਦੇ ਆ, ਕਿਉਂਕਿ ਇਹ ਅਸੈਂਬਲੀ ਦੇ ਵਿੱਚ ਪਾਈਪਾਂ ਕਾਫੀ ਬਰੀਕ ਪਾਈਆਂ ਹੋਈਆਂ ਹੁੰਦੀਆਂ ਨੇ। ਠੀਕ ਆ, ਆਹ ਦੇਖੋ, ਇਸ ਤਰ੍ਹਾਂ ਚੰਗੀ ਤਰ੍ਹਾਂ ਇਹਦੇ ਬਰਨਰਾਂ 'ਤੇ ਆਪਾਂ ਜਦੋਂ ਤੇਜ਼ਾਬ ਮਾਰ ਦਿੰਦੇ ਹਾਂ ਨਾ, ਇਹਦੇ ਵਿੱਚ ਜੇ ਕੋਈ ਕਚਰਾ ਕੁਚਰਾ ਮਾੜਾ ਮੋਟਾ ਗਿਆ ਹੁੰਦਾ ਵਾ, ਜ਼ਿਆਦਾਤਰ ਕੀ ਹੈ ਇਹਦੇ ਵਿੱਚ ਨਾ, ਜਿਵੇਂ ਹੁਣ ਆਹ ਜਿਹੜਾ ਗੀਜ਼ਰ ਆਪਾਂ ਖੋਲ੍ਹਿਆ ਹੋਇਆ, ਇਹਦੇ ਵਿੱਚ ਵੀ ਕੈਰਲੀ ਮੱਚੀ ਹੋਈ ਸੀਗੀ।
ਕੋਈ ਵੀ ਕਈ ਵਾਰੀ ਜਾਨਵਰ ਭਰਿੰਡਾਂ ਵਗੈਰਾ ਖੱਖਰ ਪਾ ਲੈਂਦੀਆਂ ਨੇ।
ਜਾਂ ਕੀ ਆ ਵੀ ਕੈਰਲੀਆਂ ਆ ਗਈਆਂ, ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ ਨੇ, ਉਹਦੇ ਕਾਰਨ ਹੀ ਇਹ ਕਾਲਾ ਧੂੰਆਂ ਮਾਰਨਾ ਸ਼ੁਰੂ ਕਰਦਾ। ਆਹ ਦੇਖੋ, ਜਿੱਥੇ ਜ਼ਿਆਦਾ ਕਚਰਾ ਵਾ ਨਾ, ਉਹਦੇ ਵਿੱਚ ਇਹ ਤੇਜ਼ਾਬ ਜਿਹਾ ਧੂੰਆਂ ਮਾਰਨ ਲੱਗ ਜਾਂਦਾ। ਪੂਰਾ ਪ੍ਰੋਪਰ ਚੰਗੀ ਤਰ੍ਹਾਂ ਸਾਰਾ ਬਰਨਰਾਂ ਦੇ ਵਿੱਚ ਪਾ ਕੇ ਸਾਫ਼ ਕਰ ਦਿਓ। ਉਹ ਤੋਂ ਬਾਅਦ 'ਚੋਂ ਸਾਈਡਾਂ 'ਤੇ ਵੀ ਇਹਦੇ ਵਿੱਚ ਜਿੰਨਾ ਕਚਰਾ ਜੰਮਿਆ ਹੋਊਗਾ, ਸਾਈਡਾਂ 'ਤੇ ਪਾਉਣ ਨਾਲ ਉਹ ਲਹਿ ਜਾਊਗਾ। ਪਾ ਕੇ ਅਤੇ ਹਲਕਾ ਹਲਕਾ ਤੇਜ਼ਾਬ ਆ ਜਿਹੜਾ ਉਹ ਪਾਈਪਾਂ ਦੇ ਵਿੱਚ ਅੰਦਰਲੀ ਸਾਈਡ 'ਤੇ ਪਾਉਣਾ ਸ਼ੁਰੂ ਕਰ ਦਿਓ। ਆਹ ਦੇਖੋ, ਜਦੋਂ ਪਾਈਪਾਂ ਦੇ ਵਿੱਚ ਪਾਉਣਾ ਸ਼ੁਰੂ ਕਰੋਗੇ ਤਾਂ ਜਿਹੜੀ ਉਹ ਥੱਲੇ ਇੱਕ ਛੋਟੀ ਪਾਈਪ ਦਿਖ ਰਹੀ ਹੈਗੀ ਆਹ ਵਾਲੀ, ਇਹਦੇ 'ਚ ਦੇਖੋ ਕੀ ਕਚਰਾ ਨਿਕਲ ਰਿਹਾ। ਆਹ ਦੇਖੋ, ਇਸ ਤਰ੍ਹਾਂ ਦਾ ਕਾਲਾ ਕਾਲਾ ਕਚਰਾ ਬਹੁਤ ਜ਼ਿਆਦਾ ਨਿਕਲਦਾ। ਇਹ ਕੀ ਹੁੰਦਾ ਵਾ, ਜਿੰਨਾ ਪਾਣੀ ਦੇ ਵਿੱਚ ਸ਼ੋਰਾ ਆਇਆ ਹੋਇਆ ਵਾ, ਉਹ ਸਾਰਾ ਇਕੱਠਾ ਹੋ ਕੇ ਜਦੋਂ ਆਪਾਂ ਤੇਜ਼ਾਬ ਪਾਉਂਦੇ ਹਾਂ, ਇਸ ਤਰ੍ਹਾਂ ਨਿਕਲ ਜਾਂਦਾ ਵਾ। ਜਿੰਨਾ ਪਾਣੀ ਮੰਨ ਕੇ ਚੱਲੋ ਰੁਕ ਰੁਕ ਕੇ ਆਉਂਦਾ, ਉਹ ਸਾਰਾ ਇਹੀ ਕਾਰਨ ਹੁੰਦਾ ਵੀ ਜਿੰਨੇ ਵੀ ਆ ਸਾਰਾ ਕਚਰਾ ਇਹਦੇ ਅਸੈਂਬਲੀ ਦੇ ਵਿੱਚ ਉੱਪਰ ਜਿੱਥੇ ਮਤਲਬ ਟੋਪ ਹੁੰਦਾ ਨਾ ਅੱਗ ਦੇ ਨਾਲ, ਆਹ ਦੇਖੋ ਨਿਕਲਣੋਂ ਹਟ ਗਿਆ ਨਾ ਕਾਫੀ। ਅਸਲ ਥੋੜ੍ਹਾ ਜਿਹਾ ਅਸੀਂ ਵੀਡੀਓ 'ਚ ਕੱਟ ਲਾਇਆ, ਉਹਦੇ ਵਿੱਚ ਕੀ ਆ ਵੀ ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾ ਸਕਦੇ। ਅਤੇ ਉਹ ਹੁਣ ਆਹ ਸਾਰਾ ਸਾਫ਼ ਪ੍ਰੋਪਰ ਕਰਕੇ ਆਹ ਦੇਖੋ ਥੱਲੇ ਕਚਰਾ ਇਸ ਤਰ੍ਹਾਂ ਨਿਕਲਦਾ ਆਹ ਸਾਫ਼ ਵਿੱਚੋਂ ਨਿਕਲਿਆ ਹੋਇਆ।
ਹਮੇਸ਼ਾ ਜਾਣਕਾਰ ਬੰਦੇ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ। ਕੋਈ ਵੀ ਕੰਮ ਕਰਨ ਸਮੇਂ ਜਾਣਕਾਰ ਬੰਦੇ ਤੋਂ ਸਲਾਹ ਜ਼ਰੂਰ ਲਓ ਜੀ।
ਜਿੰਨਾ ਜਿੰਨੇ ਵੀ ਗੈਸ ਵਾਲੇ ਗੀਜ਼ਰ ਆ, ਇਹਨਾਂ ਦੇ ਵਿੱਚ ਕਾਫੀ ਜ਼ਿਆਦਾ ਤੇਜ਼ਾਬ ਪਾ ਦੇਣਾ ਚਾਹੀਦਾ ਵਾ, ਕਿਉਂਕਿ ਇਹਦੀਆਂ ਪਾਈਪਾਂ ਕਾਫੀ ਬਰੀਕ ਹੋਣ ਦੇ ਕਾਰਨ ਕਿਤੇ ਨਾ ਕਿਤੇ ਜਿੱਥੇ ਬੈਂਡ ਪਾਏ ਹੁੰਦੇ ਆ ਪਾਈਪ ਦੇ ਐਲਬੋ, ਉਹਦੇ ਨਾਲ ਰਹੀ ਜਾਂਦਾ ਕਚਰਾ। ਜਦੋਂ ਆਪਾਂ ਪੂਰਾ ਪ੍ਰੋਪਰ ਪਾ ਦਿੰਦੇ ਹੈਗੇ ਹੈ ਸਾਈਡਾਂ 'ਤੇ ਵੀ, ਆਹ ਦੇਖੋ, ਇਹ ਆਹ ਜਿਹੜਾ ਸਾਈਡਾਂ 'ਤੇ ਪਾਉਣ ਦਾ ਕਾਰਨ ਕੀ ਹੁੰਦਾ ਵੀ ਜਿੰਨੀ ਕਾਲਸ ਲੱਗੀ ਹੋਈ ਆ ਇਹ ਸਾਰੀ ਚੱਕ ਦਿੰਦਾ ਵਧੀਆ। ਉਹ ਜਿੰਨਾ ਧੂੰਆਂ ਮਾਰਨ ਵਾਲਾ ਕਾਰਨ ਕਾਲਸ ਦਾ ਹੀ ਹੁੰਦਾ ਵਾ। ਜਦੋਂ ਕੱਚੀ ਕਾਲਸ ਲਹਿ ਗਈ ਤਾਂ ਆਟੋਮੈਟਿਕ ਹੈ ਵੀ ਧੂੰਆਂ ਵੀ ਤੁਹਾਡਾ ਗਾਇਬ ਹੋ ਜਾਣਾ ਵਾ। ਬਹੁਤ ਵਧੀਆ, ਮਤਲਬ ਆਸਾਨੀ ਨਾਲ ਕੋਈ ਵੀ ਬੰਦਾ ਜਿਹਨੇ ਮਤਲਬ ਕੁਛ ਵੀ ਨਹੀਂ, ਚਾਹੇ ਪੇਚਕਸ ਨੂੰ ਹੱਥ ਨਾ ਲਾਇਆ ਹੋਵੇ, ਉਹ ਵੀ ਬੰਦਾ ਇਸ ਤਰ੍ਹਾਂ ਗੀਜ਼ਰ ਨੂੰ ਆਪਣੇ ਆਪ ਘਰ ਵਿੱਚ ਸਰਵਿਸ ਕਰ ਸਕਦੇ ਆ। ਇੱਕ ਗੱਲ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਵੀ ਜਦੋਂ ਵੀ ਆਪਾਂ ਗੈਸ ਗੀਜ਼ਰ ਦੀ ਸਰਵਿਸ ਕਰਨੀ ਆ ਤਾਂ ਜਿਹੜੀ ਆਹ ਵਾਲੀ ਅਸੈਂਬਲੀ ਆ, ਇਹਦੇ ਜਿਹੜੀ ਉੱਪਰ ਜਾਲੀ ਹੁੰਦੀ ਆ ਟੋਪ 'ਤੇ ਨਾ, ਉਹਨੂੰ ਚੰਗੀ ਤਰ੍ਹਾਂ ਪੂਰਾ ਸਾਫ਼ ਕਰਨਾ ਵਾ। ਪਹਿਲਾਂ ਤੇਜ਼ਾਬ ਨਾਲ, ਤੇਜ਼ਾਬ ਨਾਲ ਨਿਕਲਣ ਤੋਂ ਬਾਅਦ 'ਚੋਂ ਕਚਰਾ ਕਾਫੀ ਜ਼ਿਆਦਾ ਕਾਲਸ ਵਗੈਰਾ ਜਿੰਨੀ ਜੰਮੀ ਹੋਈ ਆ ਜਾਂ ਕੁਛ ਵੀ ਜੰਮਿਆ ਹੋਇਆ ਉੱਤੇ, ਉਹ ਨਿਕਲ ਜੂਗਾ ਤੇਜ਼ਾਬ ਨਾਲ। ਉਹ ਨਿਕਲਣ ਤੋਂ ਬਾਅਦ 'ਚੋਂ ਜਦੋਂ ਮੰਨ ਕੇ ਚੱਲੋ, ਆਹ ਦੇਖੋ ਹੁਣ ਕੀ ਆ, ਪਾਣੀ ਦੇ ਨਾਲ ਵੀ ਨਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਜਿੰਨਾ ਜਿੰਨਾ ਪਾਣੀ ਵੱਧ ਤੋਂ ਵੱਧ ਮਾਰ ਦਾਂਗੇ, ਜੇ ਮਾੜਾ ਮੋਟਾ ਕਚਰਾ ਲੱਗਿਆ ਵੀ ਹੋਇਆ, ਦੇਖੋ ਪਾਣੀ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਸਾਰਾ ਪ੍ਰੋਪਰ ਪਾਣੀ ਮਾਰ ਕੇ ਅਸੈਂਬਲੀ ਦੇ ਵਿੱਚ ਵੀ ਮਤਲਬ ਪ੍ਰੋਪਰ ਪਾਣੀ ਮਾਰ ਦਿਓ। ਇੱਥੇ ਵੀ ਪਾਣੀ ਮਾਰਿਆ ਜਾ ਸਕਦਾ, ਇਹਨੂੰ ਵੀ ਕੁਛ ਨਹੀਂ ਹੁੰਦਾ ਹੁੰਦਾ। ਪਾਣੀ ਮਾਰ ਕੇ ਚੰਗੀ ਤਰ੍ਹਾਂ ਬਾਅਦ 'ਚੋਂ ਧੁੱਪ ਵਗੈਰਾ ਦੇ ਵਿੱਚ, ਜਾਂ ਨਹੀਂ ਧੁੱਪ ਹੈ ਤਾਂ ਹੇਅਰ ਡਰਾਇਰ ਵਗੈਰਾ ਨਾਲ ਸੁਕਾ ਕੇ ਚੰਗੀ ਤਰ੍ਹਾਂ ਫੇਰ ਲਗਾ ਦਿਓ। ਨਹੀਂ ਤਾਂ ਜਦੋਂ ਇਹ ਗੈਸ ਗੀਜ਼ਰ ਦੀ ਆਪਾਂ ਸਰਵਿਸ ਕਰ ਦਿੰਦੇ ਹਾਂ, ਉਹਦੇ ਵਿੱਚ ਕੀ ਆ ਵੀ ਗੈਸ ਘੱਟ ਖਾਣ ਲੱਗ ਜਾਂਦਾ ਵਾ, ਪਾਣੀ ਵੀ ਪ੍ਰੋਪਰ ਦਿੱਤਾ ਕਰਨ ਲੱਗ ਜਾਂਦਾ ਵਾ। ਜਿੰਨਾ ਵੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ, ਬਰਨਰ ਨੂੰ ਅਤੇ ਅਸੈਂਬਲੀ ਨੂੰ ਸਾਫ਼ ਕਰ ਸਕਦੇ ਹਾਂ, ਉਨਾ ਹੀ ਵਧੀਆ ਤਰੀਕੇ ਨਾਲ ਆਪਣਾ ਗੀਜ਼ਰ ਕੰਮ ਕਰੂਗਾ। ਆਹ ਚੰਗੀ ਤਰ੍ਹਾਂ ਦੇਖੋ ਪਾਣੀ ਮਾਰਤਾ, ਕਾਫੀ ਜ਼ਿਆਦਾ ਕਚਰਾ ਨਿਕਲਿਆ ਵਾ। ਤੁਹਾਨੂੰ ਦਿਖਾਉਂਦਾ, ਇੱਥੇ ਕਾਲਸ ਬਹੁਤ ਜ਼ਿਆਦਾ ਨਜਾਇਜ਼ ਹੀ ਨਿਕਲੀ ਹੋਈ ਆ। ਉਹੀ ਮੇਨ ਕਾਰਨ ਹੁੰਦਾ ਵੀ ਇਹਦੇ ਵਿੱਚੋਂ ਧੂੰਆਂ ਆਈ ਜਾਣਾ। ਉਹ ਦੇਖੋ ਪਈ ਹੈ ਨਾ ਸਾਈਡ 'ਤੇ, ਇਹ ਆਹ ਦੇਖੋ, ਆਹ ਸਾਰੀ ਕਚਰਾ ਜਿੰਨਾ ਆਹ ਕਾਲਸ ਵਗੈਰਾ ਹਜੇ ਪਾਣੀ ਰੋੜੇ ਦੀ ਕਰਕੇ ਨਿਕਲ ਗਿਆ। ਅਤੇ ਇਸ ਤਰ੍ਹਾਂ ਕਚਰਾ ਕਾਫੀ ਜ਼ਿਆਦਾ ਨਿਕਲ ਜੂ। ਜਦੋਂ ਬਾਅਦ 'ਚੋਂ ਇਹਨੂੰ ਗੀਜ਼ਰ ਨੂੰ ਚਲਾਓਗੇ ਤਾਂ ਪੂਰਾ ਵਧੀਆ ਸਾਫ਼ ਚ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿਸੇ ਵੀ ਹੋਰ ਪ੍ਰੋਡਕਟ 'ਤੇ, ਇਲੈਕਟ੍ਰਿਕ 'ਤੇ ਤੁਹਾਨੂੰ ਵੀਡੀਓ ਚਾਹੀਦੀ ਹੋਵੇ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ ਅਤੇ ਸਾਡਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਆ ਤੁਹਾਡਾ ਜੋ ਸਾਡੇ ਨਾਲ ਇਸ ਵੀਡੀਓ 'ਤੇ ਬਣੇ ਰਹੇ ਹੋ। ਜੇਕਰ ਕਿਸੇ ਕਿਸਮ ਦੀ ਹੋਰ ਦਿੱਕਤ ਆਉਂਦੀ ਹੋਵੇ ਤਾਂ ਸਾਨੂੰ ਮੈਸੇਜ ਵਗੈਰਾ ਮੈਸੇਜ ਜਾਂ ਫੋਨ ਕਰ ਵੀ ਸਕਦੇ ਹੋ। ਸ ਧੰਨਵਾਦ ਜੀ ਸਾਰੇ ਵੀਰਾਂ ਦਾ ਸਾਡੀ।